ਉਹ ਕਹੀ ਜੇ ੁਰਸੀ ਬਚੇਗੀ ਤਾਂ ਉਹ Altman Jalandhar ਕੁਝ ਕਰ ਰਿਹਾ ਕੇਗਾ ੁਰਸੀ ਦਾ ਬਚਾਵੇ ਆਪਣੇ ਜਲੰਧਰ ਵਿਅਸ ਦਾ ਕੰਮ ਹੈਂਦਰ ਭਗਤ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ਫਾਇਦੇ ਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ ਇਹਨਾਂ ਨੇ ਪਹਿਲਾ ਐਸੀ ਆਪ ਦਾ ਐਮ ਐਲ ਏ ਸਦੀਪ ਜੀ ਲੁੰਗਰਾਰ ਬਣਾ ਕੇ ਕੀ ਕੱਟ ਲਿਆ ਪਹਿਲਾ ਐਸੀ ਰਿੰਕੂ ਨੂੰ ਐਮ ਪੀ ਬਣਾ ਕੇ ਕੀ ਕੱਟ ਲਿਆ ਇਹਨਾਂ ਦਾਤਾ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਮੁਕਤੀ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਲਿਆ ਵੈਸੇ ਇਹਨਾਂ ਨੂੰ ਸਟ ਮੁੱਖ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਦੀ ਹੋ ਜੇ ਇਹਨਾਂ ਨੇ ਕਹਿੰਦੇ ਪਏ ਨੇ ਕਿ ਅਸੀਂ ਜਲੰਧਰ ਤੇ ਇਤਰਜਾ ਜਿਹੜਾ ਹੈਗਾ ਐਮਐਲਏ ਤਾਂ ਭਾਵੇਂ ਮਾਜਾ ਤੇ ਦੋਬਾ ਦੇ ਟੇਲੇ ਨੂੰ ਉਪਨੇ ਉਹਨਾਂ ਨੂੰ ਫਾਇਦਾ ਮਿਲੇਗਾ ਜੇ ਵੀ ਜਦੋਂ ਜੀਆਂ ਮੇਰੀ ਜਿੰਦਗੀ ਦਾ ਹੈ ਉਹ ਭਾਈ ਜੇ ੁਰਸੀ ਬਚੇਗੀ ਤਾਂ ਆਪ ਵਾਲਾ ਜੰਗਲੰਦਰ ਕੁਝ ਕਰ ਰਿਹਾ ਕੇਗਾ ੁਰਸੀ ਦਾ ਬਚਾਵੇ ਆਪਣੀ ੁਰਸੀ ਨੂੰ ਖਤਰਾ ਬਣਿਆ ਹੋਇਆ ਹੈ ਸਰਦਨ ਸਲੋਗਨ ਦਿੱਤਾ ਕਿੰਦੇ ਆਪ ਦਾ ਐਮਐਲਏ ਆਪ ਦੀ ਸੇਵਾ ਯਾਨੀ ਸਾਫ਼ ਤੋਂ ਕਹਿ ਰਹੇ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ ਰਮੇਂਦਰ ਪਾਗਲ ਜੀ ਨੇ ਕਹਿੰਦਾ ਕਿ ਜੇ ਆਪ ਦਾ ਐਮਐਲਏ ਹੋਏ ਤਾਂ ਹੀ ਜੰਗਲੰਦਰ ਵਾਸਤੇ ਕੰਮ ਹੋਊਗਾ ਰਮੇਂਦਰ ਪਾਗਲ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ਖਾਇਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਹ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗਰਾਸ ਰੂਟ ਤੇ ਐਮਸੀ ਰਹੀ ਹੈ ਡਿਪਟੀ ਮੇਅਰ ਰਹੀ ਹੈ ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ-ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ 'ਚ ਜਾਂ ਕੁਝ 1-2 ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ। ਪਰ ਇਹ ਅੰਦਰ ਨਹੀਂ ਪਰ ਇਹ ਗੱਲ ਕਹਿੰਦੇ ਆਪ ਦਾ ਐਮਐਲਏ ਹੋਏਗਾ ਫੇਸ ਅੰਦਰ ਵਾਸਤੇ ਕਮ ਹੋਏਗਾ ਇਹ ਆਪਣੀ ਗੱਲ। ਯਾਰ ਇਹਨਾਂ ਦਾ ਗੁਮਾਨ ਬੋਲਦਾ ਹੈ। ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ। ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਦੀਪ ਜੀ ਤਲੁੰਗਰਾਰ ਬਣਾ ਕੇ ਕੀ ਕੱਟ ਲਿਆ। ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕੀ ਕੱਟ ਲਿਆ। ਇਹਨਾਂ ਦਾਤਾ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਮੁਕਤੀ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਲਦੇ ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਿਬ ਦੇ ਖਿਲਾਫ ਦਿੱਤੇ ਆ ਵਾ ਕੀ ਨਾਮ ਆ ਉਹਦਾ ਰਾਮਨ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫ-ਸਾਫ ਜਾ ਇਹ ਸਾਰੇ ਜਾ ਰਹੇ ਇਹ ਜੇ ਨੂੰ ਬਣਾ ਵੀ ਲਿਆ ਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ ਇਹ ਪਹਿਲਾਂ ਹੀ ਬੀਜੇਪੀ ਜੋ ਆਇਆ ਇਹਦਾ ਬਾਪੂ ਰੋਂਦਾ ਬੈਠਾ ਇਹ ਆਰ ਤੋਂ ਬੀਜੇਪੀ ਨਾ ਛੱਡ ਮਾਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਪਰ ਨੂੰ ਬੀਜੇਪੀ ਨੇ ਪਾੜਿਆ ਇਹ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ ਡੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕਦ ਦਨ ਬਦਲੂ ਹੋ ਜਵੇ ਇਹਨੂੰ ਆਦਤ ਪੈ ਚੁੱਕੀ ਹੈ ਜਿਹੜੇ ਮਹਿੰਦਰ ਭਗਤ ਜੀ ਆ ਇਹ ਕਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਉਹ ਹੀ ਫਾਇਦਾ ਹੀ ਨਹੀਂ ਹੈ ਸਰ ਸੀਐਮ ਹਰਿਆਣਾ ਦਾ ਬਿਆਨ ਆ ਕਿ ਇਹ ਜਿਹੜੀ ਪਾਣੀ ਦੀ ਘਾਟ ਸੀ ਇਹ ਪੰਜਾਬ ਉਹਦਾ ਕਾਰਨ ਹੈ ਇਹ ਪੰਜਾਬ ਚ ਪਾਣੀ ਨਹੀਂ ਮਿਲਦਾ ਕੰਦਾ ਪੰਜਾਬ ਦੀ ਹਾਲਾਤ ਦੇਖੋ ਤੁਸੀਂ ਵੈਸਟ ਵਿੱਚ ਚਲੇ ਜਾਓ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ ਤੇ ਜਿੰਨਾ ਕ ਹੈ ਉਹ ਕੱਢਣ ਦੇ ਵਿੱਚ ਸਮਰਥਾ ਸਰਕਾਰ ਉਹਦੇ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ ਕੁਮਾਰੀਆਂ ਫੇਰ ਰਹੀਆਂ ਵੈਸਟ ਦੇ ਵਿੱਚ ਮੈਂ ਸਭ ਤੋਂ ਵੱਡਾ ਕੰਸਰਨ ਮੇਰਾ ਇਹ ਹੈ ਕਿ ਪਰਤੋਂ ਵੈਸਟ ਹਲਕੇ ਦੇ ਵਿੱਚ ਤੇ ਸੈਂਟਰਲ ਹਲਕੇ ਦੇ ਵਿੱਚ ਇੱਕ ਡਾਕਾ ਵੱਜਿਆ ਧਾਤ ਲਿਆ ਕੇ ਬੰਦੇ ਨੂੰ ਘੇਰ ਲਿਆ ਇਹ ਦੁਕਾਨ ਨੂੰ ਲੁਕ ਕੇ ਲੈ ਗਏ ਇਹ ਹਾਲਾਤ ਵੈਸੇ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਬੈਹ ਜਾਂਦੇ ਇਹੇ ਜੀ ਖਬਰ ਤਾਂ ਲਾਏ ਕਰੋ ਸਾਡੇ ਨਾਲ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾਉਂਦਾ ਹਾਂ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਧਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ੱੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਔਰ ساری ਦੁਕਾਨ ਲੁਕ ਲਿਗੇ ਪੈਸੇ ਪੂਜੋ ਵੀ ਕਿਹਾ ਸੀ ਇਹ ਹਾਲਾਤ ਐਸੇ ਹੋਏ ਵੀ ਮੋਕ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ ਪਰ ਜਾ ਕੇ ਆਓ ਉਹਨੂੰ ਪਤਾ ਲੱਗੇਗਾ ਜਲੰਧਰ ਦਾ ਹਾਲ ਕਿਆ ਹੈ ਤੁਸੀਂ ਬਾਹਰ ਸੋਸ਼ਾ ਜਾਂ ਕਰਕੇ ਰੋਡ ਸ਼ੋਅ ਕਰਕੇ ਜਾਂ ਬੜੇ ਪੰਜ ਤਾਰਾ ਹੋਟਲ ਬੈਠ ਕੇ ਮੁੜ ਜਾਣਾ ਉਹਦੇ ਨਾਲ ਕੀ ਬੜਨਾ ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇ ਵੱਜ ਰਹੇ ਚੈਨੀਆਂ ਫੋਰੀਆਂ ਰਾਤ ਮੈਂ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਵਾਲੀਆਂ ਲਾ ਲਿਗੀਆਂ ਸਮੀਤ ਕਰਨ ਇਛੇ ਦੇ ਫਾੜ ਦਿੱਤੇ ਆ ਇਹ ਹਾਲਾਤ ਜਲੰਧਰ ਦੇ ਹੋਏ ਹੋਏ ਆ ਕਿ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਹਰ-ਬਾਹਰ ਰੋਡ ਸ਼ੋਅ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਗ ਕੇ ਆ ਤੇ